ਗੱਲ ਜ਼ਮਾਨੇ ਦੀ ਇਹੋ ਜਿਹੀ ਬਣ ਗਈ ਹੈ। ਕੱਲ੍ਹ ਇੱਕ ਵੀਡੀਓ ਆ ਰਹੀ ਸੀ, ਪੱਤਰਕਾਰ ਨੇ ਪੁੱਛਿਆ ਵੀ ਆਹ ਦਿਨ ਕਿਹੜੇ ਚੱਲ ਰਹੇ ਆ, ਤੁਸੀਂ ਆਏ ਹੋ ਤੇ ਨੌਜਵਾਨ ਜਾ ਰਹੇ ਹੋ ਤੇ ਸਾਨੂੰ ਇਸ ਗੱਲ ਦਾ ਜਵਾਬ ਦਿਓ ਵੀ ਚਾਰੇ ਸਾਹਿਬਜ਼ਾਦਿਆਂ ਦਾ ਨਾਮ ਕੀ ਹੈ? ਤੇ ਇੱਕ ਕਹੀ ਜਾਂਦਾ, ਇੱਕ ਨੂੰ ਅਜੀਤ ਜੀਤ ਕਹਿੰਦੇ ਸੀ, ਇੱਕ ਦਾ ਨਾਂ ਇਹੋ ਜਿਹਾ ਹੈਗਾ ਕੋਈ। ਉਹਨੇ ਦੂਜੇ ਵੱਲ ਮਾਈਕ ਕੀਤਾ ਵੀ ਤੂੰ ਦੱਸ। ਉਹ ਕਹਿੰਦਾ ਜੀ ਮੈਨੂੰ ਨਹੀਂ ਆਉਂਦਾ ਜੀ। ਤੀਜੇ ਨੂੰ ਪੁੱਛਿਆ ਵੀ ਦਿਨ ਕਿਹੜੇ ਚੱਲ ਰਹੇ, ਕਹਿੰਦਾ ਠੰਡ ਦੇ ਦਿਨ ਚੱਲ ਰਹੇ। ਮਾਫ਼ ਕਰ ਦਿਓ, ਬੜਾ ਦੁੱਖ ਆ। ਮਹਾਰਾਜ, ਤੂੰ ਸਾਡੇ ਲਈ ਪੁੱਤ ਵਾਰੇ, ਤੂੰ ਸਾਡੇ ਲਈ ਸਭ ਕੁਝ ਵਾਰ ਦਿੱਤਾ, ਘਰੋਂ ਬੇਘਰ ਹੋ ਕੇ ਤੁਰ ਪਿਆ। ਚਾਰ ਪੁੱਤ ਸੀ, ਚਾਰ ਨੂੰਹਾਂ ਆਉਂਦੀਆਂ ਅੱਗੇ, ਚਾਰ ਚਾਰ ਉਹਨਾਂ ਦੇ ਘਰ ਔਲਾਦ ਸੰਤਾਨ ਪੁੱਤ ਪੈਦੇ ਹੁੰਦੇ, ਕਿੱਡਾ ਵੱਡਾ ਪਰਿਵਾਰ ਹੋਣਾ ਸੀ। ਜੇ ਤੂੰ ਵੀ ਰਾਜਨੀਤੀ ਵਰਤ ਜਾਨੋ ਤੇ ਕਿਉਂ ਘਰੋਂ ਬੇਘਰ ਹੋਣਾ ਪਿਆ? ਜੇ ਤੇਰੇ ਦਿਲ ਵਿੱਚ ਵੀ ਕਿਤੇ ਆ ਜਾਂਦੀ ਕੁਰਸੀ ਵਾਲੀ ਗੱਲ, ਜੇ ਕਿਤੇ ਰਾਜਨੀਤੀ ਵਰਤ ਜਾਂਦੇ ਗੁਰੂ ਗੋਬਿੰਦ ਸਿੰਘ ਜੀ, ਸਰਕਾਰ ਨਾਲ ਹੱਥ ਮਿਲਾਉਂਦੇ, ਮੱਥਾ ਟੇਕਣ ਵਾਲਿਆਂ ਦੀ ਕਮੀ ਕੋਈ ਨਹੀਂ ਸੀ, ਪੈਸੇ ਚੜ੍ਹਾਉਣ ਵਾਲਿਆਂ ਦੀ ਕਮੀ ਕੋਈ ਨਹੀਂ ਸੀ, ਤੇ ਰਾਜਿਆਂ ਮਹਾਰਾਜਿਆਂ ਨੂੰ ਮਾਤ ਪਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਸੀਸ ਤੇ ਸੁਨਹਿਰੀ ਕਲਗੀ ਝਿਲਮਿਲ ਝਿਲਮਿਲ ਕਰਦੀ, ਰੇਸ਼ਮੀ ਪੁਸ਼ਾਕ, 2.5-2.5 ਲੱਖ ਰੁਪਈਏ ਦੀ ਚਾਂਦਨੀ ਉਦੋਂ ਇਤਿਹਾਸ ਵਿੱਚ ਲਿਖਿਆ ਗੁਰੂ ਗੋਬਿੰਦ ਸਿੰਘ ਦੇ ਸੀਸ ਤੇ ਸੱਜਦੀ। ਕਮੀ ਤੇ ਕੋਈ ਨਹੀਂ ਸੀ।
ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ,
ਹਾਏ ਹਾਏ, ਕਿਆ ਬਾਤ ਹੈ।
ਜੀ ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ, ਉਹ ਕਲਗੀ ਵਾਲੇ ਨੂੰ ਐਵੇਂ ਨਹੀਂ ਯਾਦ ਕਰਦੇ।
ਵਾਹ।
ਉਹਦੀ ਅਰਜ਼ੀ ਅਪੀਲ ਸੀ ਰੱਬ ਅੱਗੇ, ਤੂੰ ਮੇਰੀ ਦਾਤਿਆ ਪੂਰੀ ਫਰਿਆਦ ਕਰ ਦੇ। ਮੇਰਾ ਪਿਤਾ ਲਿਆ, ਮੇਰੇ ਪੁੱਤ ਲੈ ਲਾ, ਤੂੰ ਚਾਹੇ ਵਸਦਾ ਘਰ ਬਰਬਾਦ ਕਰ ਦੇ। ਓ ਚੁਣ ਲੈ ਨਹੁੰਆਂ ਦੇ ਨਾਲ ਪਰਿਵਾਰ ਭਾਵੇਂ, ਐ ਪਰ ਖਾਲਸਾ ਪੰਥ ਆਬਾਦ ਕਰ ਦੇ। ਤੂੰ ਮੇਰਾ ਖਾਲਸਾ ਪੰਥ ਆਬਾਦ ਕਰ ਦੇ।
ਚੁਣ ਲੈ ਨਹੁੰਆਂ ਦੇ ਨਾਲ ਪਰਿਵਾਰ ਸਾਰਾ, ਪਰ ਤੂੰ ਮੇਰਾ ਖਾਲਸਾ ਪੰਥ ਆਬਾਦ ਕਰ ਦੇ। ਇਹ ਗੁਰੂ ਗੋਬਿੰਦ ਸਿੰਘ ਦੇ ਅੰਦਰ ਦੀ ਭਾਵਨਾ ਹੈ।